ਕੰਮ ਦੀ ਗੱਲ ਤੇ ਆ ਜਾਓ ਮਿੱਤਰੋ। ਆ ਜਿਹੜੇ ਯੂਟਿਊਬਰ ਹੈ, ਇਹ ਕੋਈ ਨਾ ਕੋਈ ਜਾ ਕੇ ਯਾਰ ਨਾ ਫੀਲਡ ਦੇ ਵਿੱਚ ਮੁੱਦਾ ਵਿਖਾ ਦਿੰਦੇ ਸੀ ਤੇ ਉਹ ਹਾਈਲਾਈਟ ਹੋ ਜਾਂਦਾ ਸੀ। ਇੱਕ ਨੂੰ ਵੇਖ ਕੇ ਦੂਜਾ ਚੱਕ ਲੈਂਦਾ, ਦੂਜੇ ਨੂੰ ਵੇਖ ਕੇ ਤੀਜਾ ਚੱਕ ਲੈਂਦਾ ਸੀ। ਪਰ ਇਹਨਾਂ ਨੇ ਵੀ ਪਤਾ ਕੀ, ਕੱਲ੍ਹ ਮੈਂ ਦੋ ਤਿੰਨ ਸੁਣੇ, ਉਹ ਗੁਰਪ੍ਰੀਤ ਗੋਪੀ ਭਲਾਈ ਵਾਲੇ ਨੂੰ ਪਏ ਖੜ੍ਹੇ ਆ ਯਾਰ। ਅਕੇ ਜੀ ਗੋਪੀ, ਅਕੇ ਗੋਪੀ ਬਰਾੜ ਭਲਾਈਆਣਾ ਕੇ ਬਈ ਉਹ ਬਾਬਾ ਬਣ ਗਿਆ। ਗੱਲ ਸੁਣੋ ਯਾਰ, ਹੁਣ ਰਾਧਾ ਸੁਆਮੀ ਵਾਲਾ ਬਿਆਸ ਵਾਲਾ ਉਹ ਵੀ ਬਾਬਾ ਹੈ। ਅਗਲੇ ਨੇ ਦਰਿਆ ਉਰਲੇ ਪਾਸਿਓਂ ਭਰ ਭਰ ਕੇ ਭਰ ਭਰ ਕੇ ਦਰਿਆ ਦਾ ਵਹਿਣ ਬਦਲਤਾ ਬਿਆਸ ਵਾਲੇ ਨੇ, ਉਹ ਵੀ ਬਾਬਾ ਹੈ। ਕਿਸੇ ਦੀ ਹਿੰਮਤ ਹੈ ਸੜਕ ਤੇ ਜਾ ਕੇ ਖੜ੍ਹ ਕੇ ਵਿਖਾਓ। ਕਦੇ ਕਿਸੇ ਯੂਨੀਅਨ ਵਾਲਾ, ਕਦੇ ਕੋਈ ਲੀਡਰ ਬਿਆਸ ਵਾਲੇ ਦੀ ਗੱਲ ਕਰਦਾ ਵੇਖਿਆ? ਕਿੰਨੇ ਉਹਨੇ ਪਿੰਡ ਠਾਤੇ, ਇੱਕ ਗੁਰਦੁਆਰਾ ਢਾਹ ਤਾ, ਉਹਦਾ ਕਿੰਨਾ ਰੌਲਾ ਪਿਆ ਉਦੋਂ, ਦਾਦੂ ਵਾਲਾ ਵਰਗਿਆਂ ਨੇ ਪਾਇਆ ਤੇ ਹਿਸਾਬ ਕਿਤਾਬ ਕਰਕੇ ਤੇ ਘਰੇ ਬਹਿ ਗਏ। ਉਹ ਵੀ ਬਾਬਾ ਹੈ। ਢੱਡਰੀਆਂ ਵਾਲਾ ਕਿੰਨੀ ਅੱਗ ਉਗਲਦਾ ਰਿਹਾ, ਉਹ ਵੀ ਬਾਬਾ। ਅਗਲਾ ਤਿੰਨ ਸੌ ਕਰੋੜ ਦੀ ਜਾਇਦਾਦ ਬਣਾ ਕੇ ਤੇ ਡੂਢ ਸੌ ਪੱਗ ਲੈ ਕੇ ਤੇ ਤਿੰਨ ਸੌ ਲੋਈ ਲੈ ਕੇ ਤੇ ਦੋ ਸੌ ਤਰ੍ਹਾਂ ਦੇ ਲੈ ਕੇ ਬੂਟ ਮਹਿੰਗੇ ਮਹਿੰਗੇ ਮਿੱਤਰੋ, ਓਨੇ ਦਾ ਚੰਗਾ ਘਰ ਆ ਜੇ ਜਿੰਨੇ ਦੀਆਂ ਉਹਦੀਆਂ ਪੱਗਾਂ, ਮਫਲਰ, ਲੋਈਆਂ ਤੇ ਬੂਟ ਹੈ। ਉਹ ਵੀ ਬਾਬਾ। ਕਦੇ ਉਹਦੇ ਬਾਹਰ ਗਿਆ ਕੋਈ? ਸਰਸੇ ਵਾਲੇ ਨੇ ਕਿੰਨੀ ਜੜ ਕੱਢੀ ਸੀ, ਕਦੇ ਨਹੀਂ ਕੋਈ ਉਹਦੇ ਬਾਹਰ ਅੱਗੇ ਗਿਆ। ਤੇ ਇਹ ਪਤਾ ਕਿਵੇਂ ਕਰਦੇ ਆ ਯਾਰ ਜਿਹੜੇ ਬੋਲਦੇ ਆ? ਮੈਂ ਗੁਰਪ੍ਰੀਤ ਗੋਪੀ ਨੂੰ ਭਲਾਈ ਵਾਲਿਆਂ ਨੂੰ ਕਹਿਣਾ ਚਾਹੁੰਦਾ ਬਾਈ, ਤੈਨੂੰ ਵੀ ਪਤਾ ਹੈ ਤੇ ਸਾਨੂੰ ਵੀ ਪਤਾ ਹੈ। ਆਹ ਮੇਰੇ ਹੱਥ 'ਚ ਅੰਗਰੇਜ਼ੀ ਅਖਬਾਰ ਹੈ, ਇਹਦੇ 'ਚੋਂ ਸਟੋਰੀਆਂ ਪੜ੍ਹ ਕੇ ਨਾ ਜੇ ਤਾਂ ਬੰਦਾ ਕ੍ਰਾਈਮ ਰਿਪੋਰਟਰਾਂ ਦੇ ਵਹੇਫ ਤੇ ਵਹਾਫ ਤੇ ਗੱਲ ਕਰੇ, ਉਹ ਹੋਰ ਚੀਜ਼ ਹੁੰਦੀ ਹੈ। ਇਹ ਆਂਹਦੇ ਯਾਰ ਅੱਜ ਐਂ ਕਰੀਏ, ਅੱਜ ਕੰਟੈਂਟ ਹੀ ਹੈ ਨਹੀਂ ਪਾਉਣ ਨੂੰ, ਚਲ ਐਂ ਕਰ ਗੋਪੀ ਤੇ ਚਲਾ ਦਿੰਦੇ ਹਾਂ, ਉੱਥੇ ਜੇ ਬਹਿ ਕੇ ਨਰਮੇ 'ਚ ਤੇ ਵੀਡੀਓ ਪਾ ਦਿੰਦੇ ਹਾਂ ਪੰਜ ਸੱਤ ਮਿੰਟਾਂ ਦੀ, ਹਲਾ ਹਲਾ ਹੋਈ ਜਾਊਗੀ, ਆਪਦੇ ਬੰਦਿਆਂ ਨੂੰ ਕਹਿ ਕੇ ਸ਼ੇਅਰ ਕਰਾ ਦਿਆਂਗੇ। ਇਹਨਾਂ ਦਾ ਆਹ ਕੰਮ ਹੈ। ਕੱਲ੍ਹ ਕੱਲ੍ਹ ਇੱਕ ਉੱਧਰੋਂ ਤਰਨ ਤਾਰਨ ਵਾਲਾ ਬੋਲੀ ਜਾਵੇ, ਮਾਂ ਦੇ ਪੁੱਤ ਦਾ ਜਰਦੇ ਨਾਲ ਮੂੰਹ ਭਰਿਆ, ਐਨ ਸੂਈ ਇੱਕ ਸੌ ਸੱਠ ਤੋਂ ਇੱਧਰ ਨੂੰ, ਜਿਵੇਂ ਨਹੀਂ ਉਹ ਕਿਹੜਾ ਵੱਜਦਾ ਆ ਭਾਰਤਮਾਲਾ ਰੋਡ ਤੇ, ਅਗਲਾ ਨੱਪ ਕੇ ਐਕਸੀਲੇਟਰ ਬਹਿ ਜਾਂਦਾ, ਉਹ ਪਤੰਦਰ ਖੇਤ ਬੈਠਾ ਧੱਕੀ ਤੁਰਿਆ ਵੇ ਦੁਪਹਿਰੇ ਦੋ ਕੁ ਵਜੇ, ਉਹ ਗੋਪੀ ਤੇ ਚੜਿਆ ਖੜਾ। ਓਏ ਗੱਲ ਸੁਣੋ ਯਾਰ, ਤਰਨ ਤਾਰਨ ਵਾਲੇ ਨੂੰ ਮੈਂ ਆਹਣਾ ਵੀ ਤੂੰ ਪਰੇ ਇੱਧਰ ਨੂੰ ਬਿਆਸ ਸੰਨੀ ਨੂੰ ਜਾ ਵੜਾ, ਉੱਥੇ ਸੜਕ ਤੇ ਜਾ ਕੇ ਵੀਡੀਓ ਪਾ ਦੇ, ਕੀ ਹੈ ਮਾੜਾ ਮੋਟਾ ਚਾਰ ਛਿੱਲੜ ਇੱਧਰੋਂ ਮਿਲ ਜਾਣ।
ਪਰ ਸਾਡੇ ਪਿੰਡ ਦਾ ਨਾ ਮੁੰਡਾ ਹੈ ਇੱਕ ਆਮ ਆਦਮੀ ਪਾਰਟੀ ਵਾਲਿਆਂ ਦਾ ਮਣੀ, ਉਹਨੇ ਪਿਛਲੇ ਸਾਲ ਕਿ ਪਤਾ ਨਹੀਂ ਦੋ ਸਾਲ ਹੋ ਗਏ ਮੈਨੂੰ ਇੱਕ ਗੱਲ ਆਖੀ। ਉਹ ਆਂਹਦਾ ਬਾਈ ਗੱਲ ਸੁਣ, ਇਹਨਾਂ ਦਾ ਕੋਈ ਮੁੱਦਿਆਂ ਨਾਲ ਮਤਲਬ ਨਹੀਂ ਹੁੰਦਾ ਆਂਹਦਾ ਯੂਟਿਊਬਰਾਂ ਦਾ, ਇਹ ਆਂਹਦਾ ਅੰਦਰੋਂ ਨਿਕਲਦੇ ਐ ਤੇ ਵੀਡੀਓ ਪਾ ਕੇ ਤੇ ਅੰਦਰ ਹੀ ਫੇਰ ਵੜ ਜਾਂਦੇ ਐ ਤੇ ਅੰਦਰ ਬੈਠੀ ਆਂਹਦਾ ਕਮੈਂਟ ਕਰੀ ਜਾਂਦੇ ਐ, ਹੋਰ ਆਂਹਦਾ ਇਹਨਾਂ ਦਾ ਮੁੱਦੇ ਨਾਲ ਕੋਈ। ਮੇਰੇ ਬੜੀ ਗੱਲ ਦਿਲ ਲੱਗੀ। ਮੈਂ ਕਿਹਾ ਗੱਲ ਮਿੱਤਰੋ ਸਹੀ ਹੈ। ਹੁਣ ਜੇ ਤਾਂ ਗੋਪੀ ਦੁਪਹਿਰੇ ਖਾਲੇ ਤੇ ਪ੍ਰਬੰਧ ਕਰ ਲੇ ਅੱਧਾ ਕੁ ਕਿੱਲੋ ਭੁੱਕੀ ਦਾ ਤੇ ਚੰਗੀ ਦੋ ਡੋਲੂ ਚਾਹ ਦੇ ਬਣਾ ਕੇ ਤੇ ਉੱਥੇ ਆਖਦੇ ਫੋਨ ਕਰਦੇ ਬਾਈ ਆ ਜਾ ਯਾਰ, ਐਂ ਨਾ ਕਰ ਵਿਹਲੇ ਜੇ ਬੈਠੇ ਐ, ਉੱਥੇ ਚਾਰ ਚਾਰ ਕਾਰਡ ਮਾਰ ਕੇ ਤੇ ਉੱਤੋਂ ਪੀ ਕੇ ਚਾਹ ਤੇ ਉੱਤੋਂ ਇਹ ਫਿਰ ਅੱਧੇ ਘੰਟੇ ਬਾਅਦ ਪੋਡਕਾਸਟ ਕਰਨ। ਸ਼ਰਤ ਲਾਉਣਾ ਬਾਈ ਗੋਪੀ, ਸਵੇਰੇ ਤੇਰੇ ਪੈਰਾਂ 'ਚ ਹੋਣਗੇ। ਤੇ ਆਥਣੇ ਜੇ ਆਖਦੇ ਬਾਈ ਚੱਲੀਏ ਗਿੱਦੜਬਾਹੇ ਜਾਂ ਦੋਦੇ ਕਿਤੇ ਉੱਥੇ ਖੜਦੇ ਐ, ਹੈਂ, ਤੇ ਤੂੰ ਤਾਂ ਭਾਵੇਂ ਨਹੀਂ ਪੀਂਦਾ ਹੋਵੇਂਗਾ, ਉੱਥੇ ਉਹਨੂੰ ਐਂ ਕਰ, ਉਹਨੂੰ ਆਖ ਐਂ ਕਰੀਏ ਕਿਹੜੀ ਲੱਗੇ, ਚੱਲ ਆਏਂ ਆ ਬਾਈ ਯਾਰ ਮੈਂ ਨਾ ਦੇਸੀ ਦੀ ਪੈਪਸੀ ਮੰਗਾਈ ਐ, ਬਸ ਇਹਨਾਂ ਨੇ ਤੇਰੇ ਪੈਰਾਂ 'ਚ ਬਹਿ ਜਾਣਾ। ਇਹ ਤਰੀਕਾ ਕਰਕੇ ਵੇਖ ਲਾ ਤੇ ਭਾਵੇਂ ਕਿਸੇ ਸਾਈਡ ਵਾਲੇ ਤੋਂ ਕਰਾ ਲਾ ਵੀ ਇਹਨਾਂ ਨੂੰ ਦੋ ਦੋ ਪੈਗ ਲਵਾ ਕੇ ਨਾ ਹਿਸਾਬ ਜੇ ਦੇ ਤੇ ਸੱਤ ਕੁ ਵਜੇ ਤੇਰੇ ਨਾਲ ਫੋਨ 'ਤੇ ਗੱਲ ਕਰਾ ਦੇਣ ਤੇ ਮੁੜ ਕੇ ਤੂੰ ਰਿਕਾਰਡਿੰਗ ਲਾ ਲੈ। ਇੰਨੇ ਕੁ ਕੰਮ ਹੀ ਆ ਇਹ। ਜਿਹੜਾ ਕਮੈਂਟ ਹੁੰਦਾ ਨਾ, ਜਿਹੜਾ ਬੰਦਾ ਮੂਰਖ ਆਦਮੀ ਹੈ ਜਿਹੜਾ ਕਮੈਂਟ 'ਤੇ ਅਮਲ ਕਰਦਾ। ਬਹੁਤ ਚੰਗੇ ਲੋਕ ਵੀ ਹੈ ਜਿਹੜੇ ਬਾਹਰੋਂ ਬੈਠੇ ਵਿਚਾਰੇ ਵੇਂਹਦੇ ਆ ਪੰਜਾਬ 'ਚ ਕੀ ਹੋ ਰਿਹਾ ਹੈ। ਪਰ ਆਹ ਜਿਹੜਾ ਭਾਈ ਅੰਮ੍ਰਿਤਪਾਲ ਵਾਲਾ ਸੀ, ਇਹ ਮੇਰੇ ਖਿਆਲ 'ਚ ਇਹਨਾਂ 'ਤੇ ਐਕਸ਼ਨ ਹੁੰਦਾ ਫਰਵਰੀ ਮਾਰਚ 'ਚ। ਤੇ ਮਿੱਤਰੋ ਉਦੋਂ ਚਾਰ ਮਹੀਨੇ ਪਹਿਲਾਂ ਨਵੰਬਰ 'ਚ ਜਦੋਂ ਐਨ ਜਮਾਂ ਟੌਪ 'ਤੇ ਸੀ ਤੇ ਉਦੋਂ ਏ ਬੀ ਪੀ ਵਾਲਾ ਸੱਜਣ ਆਇਆ ਸੀ ਭਾਈ ਅੰਮ੍ਰਿਤਪਾਲ ਦੀ ਇੰਟਰਵਿਊ ਕਰਨਾ। ਤੇ ਮੈਂ ਜਿਹੜਾ ਫੌਜੀ ਨਹੀਂ ਨਾਲ ਗਨਮੈਨ, ਉਹਦਾ ਨੰਬਰ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਕਿਤੋਂ ਲੈ ਕੇ ਤੇ ਉਹਦੇ ਨਾਲ ਗੱਲ ਕਰੀ ਤੇ ਮੈਂ ਆਖਿਆ ਯਾਰ ਬਾਈ ਭਾਈ ਸਾਹਿਬ ਨਾਲ ਗੱਲ ਹੀ ਕਰਾ ਦੇ। ਉਹ ਆਂਹਦਾ ਜੀ ਮੈਂ ਤੁਹਾਡੀ ਗੱਲ ਕਰਾਊਂਗਾ। ਚਲੋ ਉਹਨੇ ਵਿਚਾਰੇ ਨੇ ਘੰਟੇ ਦੋ ਘੰਟਿਆਂ ਬਾਅਦ ਗੱਲ ਕਰਾਤੀ ਅੰਮ੍ਰਿਤਪਾਲ ਸਿੰਘ ਨਾਲ। ਮੈਂ ਅੰਮ੍ਰਿਤਪਾਲ ਸਿੰਘ ਨੂੰ ਆਖਿਆ ਕਿ ਭਾਈ ਸਾਹਿਬ ਫਤਿਹ ਫੁਤਿਹ ਬੁਲਾ ਕੇ ਮੈਂ ਆਖਿਆ ਜੀ ਤੁਹਾਡੀ ਏਜ ਥੋੜ੍ਹੀ ਹੈ, ਸਾਡੀ ਏਜ ਵੱਧ ਹੈ। ਸਾਡੇ ਨੇੜੇ ਨਾ ਚੁਰਾਨਵੇਂ ਪਚਾਨਵੇਂ 'ਚ ਇੱਥੇ ਨਿਹੰਗਾਂ ਨੂੰ ਦੇ ਦਿੱਤੀਆਂ ਥ੍ਰੀ ਨਟ ਥ੍ਰੀ ਬੰਦੂਕਾਂ ਪੁਲਿਸ ਨੇ, ਤੇ ਹੁਣ ਨਿਹੰਗਾਂ ਦੇ ਚੋਲੇ ਪਾਏ ਸੀ ਨੀਲੇ, ਬਦਨਾਮ ਚੋਲੇ ਨੂੰ ਕਰਨਾ ਸੀ। ਹੂੰ ਤੇ ਮੈਂ ਕਿਹਾ ਉਹ ਤੇ ਉਹ ਪਤਾ ਕੀ ਕਰਿਆ ਕਰਨ, ਕਿਸੇ ਦੇ ਚੋਰੀਓਂ ਪੱਠੇ ਵੱਢ ਲਿਆ ਕਰਨ, ਟਾਊਟ ਫਿੱਟ ਕਰੇ ਸੀ ਵਿੱਚ ਚੁਰਾਨਵੇਂ ਪਚਾਨਵੇਂ 'ਚ, ਉਹ ਕਿਸੇ ਦੇ ਪੱਠੇ ਵੱਢ ਲਿਆ ਕਰਨ, ਹੌਲੀ ਹੌਲੀ ਉਹ ਕਿਸੇ ਦੇ ਮਾਲ 'ਚੋਂ ਬੱਕਰੇ ਪਠੋਰੇ ਚੱਕਣ ਲੱਗ ਪਏ ਬਈ, ਕਿਉਂਕਿ ਥ੍ਰੀ ਨਟ ਥ੍ਰੀ ਕੋਲੇ ਹੈ, ਕਿਹੜਾ ਕਿਸੇ ਨੇ ਪੁੱਛਣਾ, ਸਰਕਾਰ ਦਾ ਬਿਊਰੋਕਰੇਟ ਦਾ ਉੱਤੇ ਹੱਥ ਹੈ। ਮੈਂ ਕਿਹਾ ਤੁਹਾਡੇ ਨਾਲ ਜਿਹੜੇ ਬੰਦੇ ਫਿਰਦੇ ਐ ਇਹ ਭਾਵੇਂ ਹੈ ਤਾਂ ਥੋੜ੍ਹੀ ਉਮਰ ਦੇ, ਪਰ ਇਹਨਾਂ ਦਾ ਸੱਤਰ ਪਰਸੈਂਟ ਮਾਈਂਡ ਉਹ ਹੈ ਠੱਗਾ ਵੱਗੀ ਵਾਲਾ, ਤੇ ਤੁਸੀਂ ਭੁਲੇਚੇ 'ਚ ਨਾ ਆ ਜਿਓ। ਪਰ ਉਹੀ ਗੱਲ ਮਿੱਤਰੋ ਬਣ ਗਈ ਨਾ ਫਿਰ। ਮੁੰਡੇ ਨੇ ਕਮੈਂਟ ਕਰਿਆ, ਕਮੈਂਟ ਤੋਂ ਜਿਹੜਾ ਨਾਲ ਇੱਕ ਤਾਂ ਬੰਦਾ ਯਾਰ ਐਡੀ ਚੜ੍ਹਾਈ ਹੋਵੇ, ਇੱਕ ਕੋਲੇ ਬੰਦੂਕ ਹੋਵੇ ਤੇ ਹਵਾ ਬੰਦਾ ਮੱਲੋ ਮੱਲੀ ਬਾਈ ਛਕ ਜਾਂਦਾ। ਉਹਨਾਂ ਨੇ ਕੀ ਕਰਿਆ, ਕਮੈਂਟ ਕਰੇ ਤੋਂ ਮੁੰਡਾ ਚੱਕ ਲਿਆਂਦਾ, ਉਹਨੂੰ ਮੋਟਰ ਤੇ ਲਿਆ ਕੇ ਕੁੱਟਿਆ, ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਹੋ ਗਿਆ। ਉਹ ਮੁੰਡੇ ਨੂੰ ਅਜਨਾਲੇ ਥਾਣੇ ਵਾਲੇ ਲੈ ਗਏ, ਅਜਨਾਲੇ ਥਾਣੇ ਛਡਾਉਣ ਗਿਆ ਭਾਈ ਅੰਮ੍ਰਿਤਪਾਲ ਸਿੰਘ, ਤੁਸੀਂ ਸਾਰਾ ਸੁਣਿਆ। ਤੇ ਅਖੀਰ ਬਈ ਡਿਬਰੂਗੜ੍ਹ ਜਾ ਕੇ ਗੱਲ ਮੁੱਕੀ ਮਿੱਤਰੋ। ਤੀਹ ਕਿ ਅਠਾਈ ਕਿ ਤੀਹ, ਪਤਾ ਨਹੀਂ ਮੈਨੂੰ ਐਗਜ਼ੈਕਟ ਨਹੀਂ ਫਿਗਰ ਦਾ ਪਤਾ, ਤੀਹ ਬੰਦੇ ਤਾਂ ਇੱਥੇ ਬੰਦ ਹੈ ਤੇ ਨੌ ਦਸ ਉੱਥੇ ਹੈ। ਦਲਜੀਤ ਕਲਸੀ ਵਰਗੇ ਜਿਹੜੇ ਟੌਪਰ ਆਦਮੀ ਸੀ, ਉਹਨਾਂ ਦਾ ਭਵਿੱਖ ਖਤਮ ਹੋ ਗਿਆ ਹੈਂ। ਤੇ ਜਿਹੜਾ ਆਹ ਸੱਜਣ ਨੇ ਬਰਨਾਲੇ ਤੋਂ ਚੋਣ ਲੜਨੀ ਹੈ ਆਜ਼ਾਦ, ਉਹਦਾ ਵਿਚਾਰੇ ਦਾ ਭਵਿੱਖ ਤਬਾਹ ਹੋ ਗਿਆ। ਸਾਰਿਆਂ ਦਾ ਹੀ ਹੋ ਗਿਆ ਯਾਰ, ਅੰਮ੍ਰਿਤਪਾਲ ਸਿੰਘ ਦਾ ਵੀ ਹੋ ਗਿਆ। ਚਲੋ ਪ੍ਰਧਾਨ ਮੰਤਰੀ ਬਾਜੇ ਕਰਕੇ ਤਾਂ ਵੈਸੇ ਸੀ ਬੰਦੇ ਪੱਠੇ ਵੱਢ, ਉਹਦੀ ਵੀ ਸੇਵਾ ਲੱਗ ਗਈ। ਪਰ ਇਹ ਮੂਵਮੈਂਟਾਂ ਮਿੱਤਰੋ ਤੱਥਾਂ ਤੇ ਪੜ੍ਹ ਲਿਖ ਕੇ, ਕਿਸੇ ਤੋਂ ਗਾਲਾਂ ਲੈ ਕੇ, ਅਖਵਾ ਕੇ, ਠੰਡੇ ਦਿਮਾਗ ਨਾਲ। ਬਹੁਤ ਸਾਰੇ ਬੰਦਿਆਂ ਨੇ ਆਹ ਅੰਗਰੇਜ਼ੀ ਅਖਬਾਰਾਂ ਦੇ ਵਿੱਚ ਰਿਪੋਰਟ ਕੀਤਾ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦੀ ਏਜ ਹੁੰਦੀ ਨਾ ਫੋਰਟੀ ਪਲੱਸ, ਚਾਲੀ ਪਲੱਸ ਹੁੰਦੀ ਘੱਟੋ ਘੱਟ, ਤਾਂ ਇੱਥੋਂ ਤੱਕ ਨੌਬਤ ਨਹੀਂ ਆਉਣੀ ਸੀ, ਸੰਘਰਸ਼ ਵਧੀਆ ਹੁੰਦਾ ਤੇ ਰਿਜ਼ਲਟ ਵੀ ਮਿਲਦਾ। ਅੱਗੇ ਜਿਹੜੀ ਖਾੜਕੂ ਮੂਵਮੈਂਟ ਸੀ ਉਹਦੇ 'ਚ ਨੁਕਸਾਨ ਵੱਧ ਹੋਇਆ, ਪ੍ਰਾਪਤੀ ਹੋਈ ਨਹੀਂ, ਪ੍ਰਾਪਤੀ ਨਹੀਂ ਹੋਈ, ਨੁਕਸਾਨ ਹੋ ਗਿਆ। ਕਿਉਂਕਿ ਜਿਹੜੇ ਏਜੰਸੀਜ਼ ਹੈ ਉਹਨਾਂ ਦੇ ਮਿੱਤਰੋ ਬੱਠਲ ਜਿੱਡੇ ਜਿੱਡੇ ਸਿਰ ਹੈ ਤੇ ਉਹ ਦਿਮਾਗ ਦਾ ਖੱਟੇ ਹੀ ਖਾਂਦੇ ਆ ਬਸ। ਕਿੱਡਾ ਅੰਦੋਲਨ ਸੀ ਦਿੱਲੀ, ਏਜੰਸੀਆਂ ਨੇ ਬੂਟਾ ਸਿੰਘ ਬੁਰਜਗਿੱਲ ਵਰਗਿਆਂ ਨੂੰ ਆਈ ਬੀ ਨੇ ਪੱਟਿਆ ਤੇ ਚਾਰ ਛਿੱਲੜ ਦਿੱਤੇ, ਉਹ ਵੇਖ ਲਓ ਖਿਲਾਰ ਤੇ ਨਾ ਖੇਡਣੇ। ਉਹ ਹੁਣ ਦੋ ਯੂਨੀਅਨਾਂ ਬੈਠੀਆਂ ਬਾਰਡਰ ਤੇ, ਨਾ ਕੋਈ ਪੁੱਛੇ ਨਾ ਦੱਸੇ, ਦਸ ਕੁ ਟਰਾਲੀਆਂ ਡੱਬ ਵਾਲੀ ਖੜੀਆਂ। ਇਹ ਏਜੰਸੀਆਂ ਦੇ ਦਿਮਾਗ ਦੀ ਖੇਡ ਹੈ ਤੇ ਏਜੰਸੀਆਂ ਹੀ ਖੇਡ ਖੇਡ ਗਈਆਂ ਭਾਈ ਅੰਮ੍ਰਿਤਪਾਲ ਸਿੰਘ ਨਾਲ। ਹੁਣ ਗੱਲ ਕਰਦੇ ਸੀ ਮਿੱਤਰੋ ਆਪਾਂ ਗੁਰਪ੍ਰੀਤ ਗੋਪੀ ਭਲਾਈਆਣੇ ਦੀ, ਵੀ ਮੇਰੇ ਵਰਗਾ ਅੰਦਰੋਂ ਬੈਠਾ ਪਾ ਕੇ ਵੀਡੀਓ ਤੇ ਮਗਰੋਂ ਅੰਦਰ ਹੀ ਫੇਰ ਵੜ ਜਾਂਦਾ ਤੇ ਉੱਥੋਂ ਕਮੈਂਟ ਕਰੀ ਜਾਂਦਾ ਤੇ ਲੋਕ ਇਹਨੂੰ ਸੀਰੀਅਸ ਲੈ ਜਾਂਦੇ ਆ ਕਿ ਬਈ ਗੋਪੀ ਬਣ, ਇੱਕ ਹੋਰ ਬੋਲੀ ਜਾਵੇ ਭਰਾ ਆ ਕਿ ਯਾਰ ਗੋਪੀ ਆ ਕਿ ਬਈ ਬਾਬਾ ਬਣ ਗਿਆ। ਉਹ ਭਲਿਓ ਮਾਨਸੋ, ਪਹਿਲਾਂ ਗਰਾਊਂਡ ਤੇ ਜਾ ਕੇ ਵੇਖੋ ਉਹਦੇ ਕੋਲੇ ਬੁੱਧਵਾਰ ਨੂੰ ਕੌਣ ਆਉਂਦਾ।
ਕੀ ਉਹਨੂੰ ਲੋਕ ਸਵਾਲ ਕਰਦੇ ਆ, ਉਹ ਅੱਗੋਂ ਕੀ ਜਵਾਬ ਦਿੰਦਾ। ਇੱਕ ਸੱਜਣ ਹੋਰ ਬਠਿੰਡੇ ਵਾਲਾ, ਉਹ ਭਾਈ ਸਾਹਿਬ ਬੋਲੀ ਜਾਵੇ ਕਿ ਬਈ ਮੈਂ ਰੀਲ ਪਾਤੀ, ਸਾਡੇ ਪਿੰਡ ਦੀ ਕੁੜੀ ਹੈ ਗਗਨ ਸਿੱਧੂ, ਇਹ ਗਈ ਸੀ ਉਹਦੇ ਇੰਟਰਵਿਊ ਕਰਨ ਗੁਰਪ੍ਰੀਤ ਗੋਪੀ ਦੀ, ਆ ਕੇ ਉਹ ਕੁੜੀ ਦੀ ਤੇ ਉਹਦੇ ਤੇ ਆਖੀ ਜਾਂਦਾ ਕਿ ਬਾਈ ਉਹਦੇ ਮੇਰੇ ਕਹਿਣ ਤੇ ਆ ਕਿ ਦੋ ਮੁੰਡੇ ਹੋ ਗਏ ਤੇ ਉਹਦਾ ਮੈਂ ਨਾਂ ਰੱਖਿਆ ਸੁੱਖ ਤੇ ਚੈਨ। ਦੱਸ ਯਾਰ, ਜੇ ਮੰਨ ਲਓ ਬੰਦੇ ਦੀ, ਸਿਆਣੇ ਕਹਿੰਦੇ ਇੱਕ ਗੱਲ ਰੋਜ਼ ਦੀ ਸੱਚੀ ਹੁੰਦੀ ਹੈ, ਤੇ ਜੇ ਉਹਦੀ ਕੋਈ ਗੱਲ ਸੱਚੀ ਹੋ ਗਈ ਤੇ ਕਿਸੇ ਦਾ ਘਰ ਵੱਜ ਗਿਆ ਜਾਂ ਬਚ ਗਿਆ, ਚਾਰ ਕੁੜੀਆਂ ਬਾਅਦ ਮੁੰਡਾ ਉਹਨਾਂ ਦੇ ਘਰੇ ਹੋ ਗਿਆ ਯਾਰ, ਤੇ ਉਹਨਾਂ ਵਾਸਤੇ ਉਹ ਰੱਬ ਆ, ਸਿੱਧੀ ਜਿਹੀ ਗੱਲ ਹੈ। ਹੁਣ ਸਾਡੇ ਪਿੰਡ ਡੇਰਾ ਹੈ, ਜੇ ਅਸੀਂ ਆਖੀਏ ਬਾਬੇ ਬਣ ਗਏ, ਫਲਾਨਾ ਬਣ ਗਏ, ਬਾਈ ਜੀ ਦੋ ਲੱਖ ਰੁਪਈਆ ਵੰਡਦੇ ਆ ਮਹੀਨੇ ਤੋਂ, ਦੋ ਲੱਖ ਪੰਜ ਸੌ ਰੁਪਈਆ ਇੱਕ ਘਰ ਨੂੰ ਪੈਨਸ਼ਨ ਦਾ, ਤੇ ਕੋਈ ਉੱਥੇ ਆ ਕੇ ਛੇ ਸੌ ਵੰਡਣ ਲੱਗ ਜਾਓ ਤੇ ਲੋਕ ਤੁਹਾਡੇ ਨਹੀਂ ਹੋ ਜਾਣਗੇ। ਰੋਜ਼ ਲੰਗਰ ਚੱਲਦਾ, ਭਾਵੇਂ ਪੰਜਾਹ ਬੰਦੇ ਆ ਕੇ ਰੋਟੀ ਖਾ ਲਓ। ਵੀਰਵਾਰ ਨੂੰ ਜਲੇਬ ਵਰਤਦੇ ਐ। ਓਏ ਬਾਬਿਆਂ ਦੀ ਕੋਈ ਰੀਸ ਵੀ ਕਰੋ। ਐਸ ਜੀ ਪੀ ਸੀ ਵਾਲਿਆਂ ਨੇ ਕਲਾਸਾਂ ਲਾਉਣ ਘੱਲ ਤੇ, ਜਿਨ੍ਹਾਂ ਨੂੰ ਤੁਸੀਂ ਫੋਲੋ ਕਰਦੇ ਹੋ ਆ ਪ੍ਰਚਾਰਕ, ਵੀ ਤੁਸੀਂ ਬਈ ਜਾ ਕੇ ਪਿੰਡਾਂ 'ਚ ਕਲਾਸਾਂ ਲਾਓ ਗੁਰਮਤਿ ਦੀਆਂ, ਤੇ ਪ੍ਰਚਾਰਕ ਆ ਕੇ ਮੰਜੇ ਤੇ ਪੈ ਕੇ ਤੇ ਵਿਖਾ ਕੇ ਲੋਕੇਸ਼ਨ ਤੇ ਘਰ ਨੂੰ ਤੁਰ ਜਾਂਦੇ ਆ। ਆਹ ਤਾਂ ਤੁਹਾਡਾ ਪ੍ਰਚਾਰ ਹੈ ਯਾਰ, ਫਿਰ ਬਾਬਾਵਾਦ ਹੀ ਆਊਗਾ। ਤੁਸੀਂ ਗੁਰਪ੍ਰੀਤ ਗੋਪੀ ਦਾ ਪਹਿਲਾਂ ਮੁਕਾਬਲਾ ਕਰੋ, ਉਹਦੇ ਮੁਕਾਬਲੇ 'ਚ ਕੁਝ ਕਰਕੇ ਵਿਖਾਓ, ਅੰਦਰੋਂ ਬਹਿ ਕੇ ਵੀਡੀਓ ਨਾ ਪਾਓ ਮੇਰੇ ਭਰਾ। ਉਹ ਬੰਦਾ ਯਾਰ ਕਿਰਤ ਕਰਨ ਵਾਲਾ ਹੈ, ਵੇਖਿਆ ਨਾ ਲਿਬੜਿਆ ਫਿਰਦਾ ਹੁੰਦਾ, ਉਹ ਕਰਦਾ ਕੱਦੂ, ਸਾਰੀ ਜ਼ਮੀਨ ਉਹ ਆਪ ਵਾਹੁੰਦਾ, ਵਾਹੀ ਆਪ ਕਰਦਾ, ਪਸ਼ੂ ਘੋੜੀਆਂ ਸ਼ੌਂਕ ਨਾਲ ਸੰਭਾਲਦਾ, ਠੀਕ ਹੈ, ਇੱਕ ਨੰਬਰ ਦੀ ਉਹਦੀ ਵਾਹੀ ਹੈ। ਤੇ ਜੇ ਬੰਦਾ ਟਾਈਮ 'ਚੋਂ ਟਾਈਮ ਕੱਢ ਕੇ ਯਾਰ ਸੋਸ਼ਲ ਮੀਡੀਆ 'ਤੇ ਆ ਗਿਆ, ਕਿਸੇ ਦੀ ਪ੍ਰਮੋਸ਼ਨ ਕਰਨ ਜਾ ਵੜਦਾ ਹੈ, ਕਿਸੇ ਭਰਾ ਦਾ ਉਹਦੇ ਕਹਿਣ ਨਾਲ ਕੰਮ ਚੱਲ ਪੈਂਦਾ ਹੈ, ਤਾਂ ਤੁਹਾਨੂੰ ਕੀ ਤਕਲੀਫ ਹੈ ਬਈ? ਤੁਸੀਂ ਉਹਦੇ ਵਾਂਗੂ ਫਰਾਟੇਦਾਰ ਫਾਕੇ ਵੱਢ ਗੱਲਾਂ ਕਰੋਗੇ ਤਾਂ ਤੁਸੀਂ ਵੀ ਕਾਮਯਾਬ ਹੋ ਜਾਓਗੇ ਬਈ। ਤੁਸੀਂ ਤਾਂ ਪਤੰਦਰਾ ਆ ਸੱਜਣ, ਉਹਨੂੰ ਮੈਂ ਨਾਂ ਨਹੀਂ ਲੈਂਦਾ, ਉਹ ਬੋਲਿਆ ਸਪਰੇਆਂ ਵਾਲਿਆਂ ਦੇ ਖਿਲਾਫ, ਤੇ ਰਾਮੇ ਥਾਣੇ ਅਸੀਂ ਗਏ ਬਈ, ਜਾ ਕੇ ਇਕੱਠ ਕਰਿਆ ਤੇ ਉੱਥੇ ਗੁਰਪ੍ਰੀਤ ਕੋਟਲੀ ਆ ਗਿਆ ਤੇ ਥਾਣੇਦਾਰਾਂ ਦਾ, ਹਾਂ ਬਈ ਕਿੱਧਰ ਮੂੰਹ ਚੱਕਿਆ ਬਈ? ਆਖੇ ਜੀ ਅਸੀਂ ਆਏ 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 ਆਏ। ਇਹ ਬਾਈ ਜੀ ਉਹ ਆਦਾ ਕੋਈ ਤਰੀਕਾ ਹੈ ਵਿਰੋਧ ਕਰਨ ਦਾ? ਡੂਢ ਸੌ ਦੋ ਸੌ ਬੰਦਾ ਦਾ ਇਕੱਠਾ ਹੋ ਕੇ ਆ ਕੇ ਥਾਣੇ ਕੋਲੇ ਖੜ੍ਹ ਗਏ ਹੋ, ਦੋ ਜਣੇ ਆ ਜਾਓ, ਚਾਰ ਜਣੇ ਆ ਜਾਓ, ਅਸੀਂ ਕੋਲੇ ਖੜ੍ਹੇ ਸੀ ਬਾਈ। ਉਹ ਤਾਂ ਤੁਹਾਨੂੰ ਗੱਲ ਨਹੀਂ ਆਈ, ਕੱਚਾ ਜਿਹਾ ਧੂੰਆਂ ਮਾਰੀ ਜਾਂਦਾ ਸੀ ਸਾਰੇ।
ਹੈਂ। ਫਿਰ ਤੁਸੀਂ ਲੱਖੇ ਮਗਰ ਲੱਗ ਗਏ ਤੇ ਲੱਖੇ ਨਾਲ ਐਂ ਲੱਗ ਤੁਰ ਕੇ ਤੇ ਰੀਲਾਂ ਬਣਾਉਣੇ ਹੋ। ਤੇ ਬਾਈ ਜੀ, ਜਦੋਂ ਲੱਖੇ ਨਾਲ ਫਿਰਦੇ ਆ, ਸੇਕ ਤਾਂ ਲੱਗਣਾ ਹੀ ਲੱਗਣਾ ਹੈ। ਇਹ ਤਾਂ ਲੱਖੇ ਭਾਨੇ ਵਰਗੇ ਆ ਜਿਹੜੇ ਝੱਲ ਗਏ, ਥਾਣਿਆਂ 'ਚ ਰਹਿ ਗਏ। ਤੁਸੀਂ ਤਾਂ ਲਾਸਟਿਕ ਵਾਲਾ ਪਜਾਮਾ ਸਵਾ ਲੈਣਾ ਸੀ ਤੇ ਥੱਲੇ ਨੀਕਰ ਪਾਉਣੀ ਬੰਦ ਕਰ ਦੇਣੀਆਂ ਸੀ, ਕਿਉਂਕਿ ਜਦੋਂ ਟੱਟੀ ਟੱਟੀਆਂ ਲੱਗ ਜਾਂਦੀਆਂ ਨਾ, ਉਹ ਪਜਾਮਾ ਲਾਹੁਣਾ ਸੌਖਾ ਹੈ। ਇਹ ਤਾਂ ਭਾਨੇ ਵਰਗੇ ਤੇ ਲੱਖੇ ਵਰਗੇ ਜਿਹੜੇ ਝਾਲ ਝੱਲੀ ਜਾਂਦੇ ਐ। ਤੇ ਜਦੋਂ ਅਗਲਿਆਂ ਨੇ ਰੀਚ ਡਾਊਨ ਕਰਤੀ ਪੇਜ ਦੀ, ਹਾਲੇ ਤਾਂ ਮੁਕੱਦਮਾ ਨਹੀਂ ਪਾਇਆ, ਹੂੰ, ਤੇ ਟੱਟੀ ਭੁੱਚੋ ਤੱਕ ਖਿੱਲਰਦੀ ਸੀ। ਐਵੇਂ ਯਾਰ ਕਿਸੇ ਬੰਦੇ ਨੂੰ ਠੱਠ ਨਹੀਂ ਕਰੀਦਾ ਹੁੰਦਾ। ਜੇ ਉਹ ਭਰਾ ਆਪਣਾ, ਉਹਦੇ ਹੱਥੋਂ ਕਿਸੇ ਦਾ, ਗੁਰਪ੍ਰੀਤ ਗੋਪੀ ਭਲਾਈਆਣੇ ਦੇ ਹੱਥੋਂ ਕਿਸੇ ਦਾ ਭਲਾ ਹੋ ਰਿਹਾ ਯਾਰ, ਤਾਂ ਹੋਣ ਦਿਓ। ਬਾਬੇ ਬਿਆਸ ਵਾਲੇ ਹੋਰ ਜਿਹੜੇ ਆਹ ਲੱਲੀ ਛੱਲੀ ਆ ਜਿਹੜਾ ਪਾਸਪੋਰਟ ਤੇ ਲਾਉਂਦਾ ਮੋਹਰਾਂ ਜੀਆਂ ਤੇ ਛੱਤੀ ਸੌ ਆ, ਤੁਸੀਂ ਉਹਨਾਂ ਦੇ ਬਾਹਰ ਕੇ ਜਾ ਕੇ ਚਾਰ ਨਾਅਰੇ ਤਾਂ ਲਾਓ, ਜੇ ਅਗਲੇ ਇੱਕ ਪਾਸੇ ਨਾ ਕੁੱਟੀ ਗਏ ਤਾਂ ਆਖ ਦਿਓ। ਹਾਂ, ਹੁਣ ਸ਼ੇਅਰ ਕਰਿਓ ਜਿੰਨੇ ਭਰਾ ਗੋਪੀ ਨੂੰ ਪਿਆਰ ਕਰਦੇ ਆ। ਧੰਨਵਾਦ, ਸਤਿ ਸ਼੍ਰੀ ਅਕਾਲ।